ਦੋਸਤੋ, ਤੁਹਾਡਾ ਸਵਾਗਤ ਕਰਦੇ ਹਾਂ ਇੱਕ ਹੋਰ ਬਲੌਗ ਦੇ ਵਿੱਚ ਤੇ ਆਏ ਹੋ ਸਾਰੇ ਤੁਸੀਂ ਵਧੀਆ ਹੋਵੋਗੇ, ਅਸੀਂ ਵੀ ਵਧੀਆ। ਤੇ ਮਾਘ ਦਾ ਮਹੀਨਾ ਸ਼ੁਰੂ ਹੋ ਗਿਆ ਹੁਣ, ਜਿੱਦਾਂ ਸਾਰੇ ਮੈਂ ਦੇਖਿਆ ਗੁਰਦੁਆਰਾ ਪਿੰਡਾਂ 'ਚ ਆਪਣੇ 'ਚ ਲੰਗਰ ਦੀ ਸੇਵਾ ਚੱਲਦੀ ਹੈ, ਚਾਹ ਨਾਲ ਕੁਝ ਹੁੰਦਾ ਗਾ। ਜਿਵੇਂ ਅੱਜ ਅਸੀਂ ਬਣਾਇਆ ਗਾ ਚਾਹ ਨਾਲ ਸੈਂਡਵਿਚ ਚੱਲਦੇ ਆ। ਤੇ ਦੇਖੋ ਸਾਰੇ ਸੇਵਾਦਾਰ। ਕੀ ਹਾਲ ਤੰਮੀ?
ਵਧੀਆ ਬਾਈ। ਹੋਰ
ਕੀ ਹਾਲ ਹੈ ਲੋਟਾ?
ਵਧੀਆ ਬਾਈ ਜੀ।
ਕਰੋ ਰੋਬਿਨ।
ਠੀਕ ਆ ਬਾਈ।
ਲੋਟਾ।
ਸਾਰੇ ਸੇਵਾਦਾਰ ਲੱਗੇ ਹੋਏ ਆ। ਅਸੀਂ ਵੀਰੇ ਬੈਠੇ ਅੰਦਰ ਕਮਰੇ 'ਚ ਸੈਂਡਵਿਚ ਭਰ ਰਹੇ ਆ। ਬਾਹਰੇ ਸੇਵਾਦਾਰ ਵੀਰ ਚਾਹ ਤੇ ਅੱਧੇ ਤੇ ਅੱਧੇ ਵੀਰ ਵਰਤਾਈ ਜਾ ਰਹੇ ਆ ਨਾਲ ਦੀ ਨਾਲ ਗਰਮ ਕਰਕੇ ਤਵੀ ਤੇ। ਉਹ ਵੀ ਤੁਹਾਨੂੰ ਦਿਖਾਵਾਂਗੇ ਬਾਹਰੇ ਵੀਰੇ ਵਧੀਆ ਢੰਗ ਨਾਲ ਕਰਕੇ ਤਿਆਰ।
ਤੇ ਬਾ ਠੀਕ ਆ। ਮੈਂ ਕਰੀਮ ਆ ਦੋ ਤਿੰਨ ਵੀ ਕੀ ਕੀ ਪਾਇਆ ਦੱਸ ਦੇ ਇੱਕ ਵਾਰੀ ਮਾੜਾ ਕੁ ਕਰੀਮ ਚ।
ਬਾ ਕਰੀਮ 'ਚ ਤਾਂ ਹੁਣ ਕੀ ਪੈਣਾ ਜੀ ਬਾਈ, ਹਰੀ ਮਿਰਚ ਪਾ ਦਈਦੀ ਆ, ਜਿਵੇਂ ਧਨੀਆ ਪਾਊਡਰ ਹੋ ਗਿਆ, ਜੀਰਾ ਮਸਾਲਾ, ਗਰਮ ਮਸਾਲਾ, ਇਹ ਜਿਹੀਆਂ ਚੀਜ਼ਾਂ ਪਾ ਕੇ ਇੱਧਰ ਪਾ ਦਈਦਾ ਟਮਾਟਰ, ਪਿਆਜ਼, ਸ਼ਿਮਲਾ ਮਿਰਚ, ਖੀਰਾ, ਫੇਰ ਤਿਆਰ ਕਰੀਦਾ ਜੀ।
ਸਵੀਟ ਕਾਰਨ ਵੀ ਆ।
ਸਵੀਟ ਕੋਰਨ ਵੀ ਆ, ਮੱਕੀ ਕਹਿ ਦਿੰਦੇ ਆ ਜਿਹਨੂੰ ਆਪਾਂ, ਸਤਿ ਸ੍ਰੀ ਅਕਾਲ, ਜਿਹਨੂੰ ਮੱਕੀ ਕਹਿ ਦਿੰਦੇ ਆ।
ਸਤਿ ਸ਼੍ਰੀ ਅਕਾਲ ਜੀ। ਹੂੰ
ਤੇ ਆ ਬੈਠਿਆ ਮੁੰਡੇ ਪਟੇ ਤੇ ਹੋਏ ਪੂਰੇ ਪੰਜ ਪੰਜ ਖਾਈ ਤਾਂਹੀਓ ਇਹ ਸੇਵਾ ਕਰੀ ਜਾਂਦੇ ਆ ਬਾਈ,
ਸਾਰਾ ਪੰਜ ਵਜੇ ਖਾ ਕੇ ਬੈਠੇ ਆਉਣ, ਦੇਖ ਲਓ ਹੁਣ
ਰੱਜੇ ਬੈਠੇ ਆ ਹੁਣ।
ਸੇਵਾ ਦੇ ਡਟੇ ਬੈਠੇ ਚੋਬਰ ਕਹਿੰਦੇ ਹੁਣ। ਤੇ ਹੁਣ ਮੁੰਡਾ ਖੜ ਕੇ ਸਬਜ਼ੀ ਭਰਨ ਲੱਗੇ ਸੈਂਡਵਿਚਾਂ 'ਚ। ਤੇ ਫਿਰ ਅਬ ਤੇਰੀ ਸਾਈਡ ਤੇ ਆ ਬ੍ਰੈਡ ਖੋਲ ਕੇ ਇਕੱਠੇ ਕਰ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਜੀ ਕੀ ਫਤਿਹ।
ਹੋਰ ਸੇਵਾਦਾਰੋ, ਕਿਵੇਂ ਹੋ ਜੀ?
ਆ ਗਏ ਸੇ?
ਲੋਟ ਆਈ।
ਵਧੀਆ ਵਧੀਆ। ਆ ਗਿਆ ਸੇਵਾਦਾਰਾ।
ਤਾਂ ਹਾਂਜੀ ਹਾਂਜੀ, ਵਧੀਆ ਵੀਰੇ, ਵਧੀਆ।
ਹੋਰ ਕੀ, ਕਿੱਥੇ ਚੱਲਦਾ ਕੰਮ ਕਾਰ?
ਕੰਮ ਕਾਰ ਆਪਣਾ ਵਧੀਆ ਚੱਲਿਆ ਜਾਂਦਾ ਠੂਰ ਜੀ।
ਹੂੰ ਇਹ ਵੀ ਨੌਜਵਾਨ ਆ ਗਿਆ ਤੇ ਬਲੌਗ ਦੇਖਣ ਵਾਲੇ ਕਮੈਂਟਾਂ 'ਚ ਹੀ ਦੱਸਣਗੇ ਇਹਨੂੰ ਵੀ ਇਹ ਬੱਚੇ ਨੂੰ ਪਿਛਲੇ ਸਾਲ ਕੀ ਕਹਿ ਕੇ ਤੰਗ ਕਰਿਆ ਜਾਂਦਾ ਸੀ। ਬਾਕੀ ਤੁਸੀਂ ਸਾਰੇ ਸਿਆਣੇ ਹੀ ਹੋ।
ਹੂੰ
ਚੱਕੀ ਚੱਲੋ ਵੀ ਲਿਆਈ ਬਾਈ ਬੰਦ ਬਾਹਰੋਂ ਪਰਾਤ ਲਿਆ ਦੇ ਆ ਭਰ
ਆ ਸਾਈਡ ਵਿੱਚ ਲੈ ਜਿਹੜੀ ਪ੍ਰਾਂਤੀ
ਪਰਾਤ ਲਿਆ ਦੋ ਜੀ ਸਾਨੂੰ।
ਲੈ ਉਸ ਫਿਰ।
ਵਧੀਆ ਤਰੀਕੇ ਨਾਲ ਹੋਵੇ, ਵੀਡੀਓ ਬਣਾ ਰਿਹਾ।
ਹੂੰ ਵੀਡੀਓ ਨੇ ਬਲੌਗ ਬਣਦਾ,
ਬਲੌਗ ਬਣਦਾ ਚੱਲ।
ਤੇ ਕਰੀ ਜਾਂਦੇ ਸਮਾਨ।
ਚੱਕ ਬਾਈ ਕਿਹੜਾ ਫਤਿਹ ਕਰ ਦੋ ਜਵਾਨੋ। ਤੁਹਾਡੇ ਕੋਲੇ ਲਿਫਾਫੇ ਰਹਿ ਗਏ ਵੀਹ, ਕਹਿੰਦੇ ਸੱਠ ਪੈਕਟ ਲਾ ਦੇਣੇ ਆ ਮੁੰਡਿਆਂ ਨੇ, ਸੱਤਰ ਲਾ ਦੇਣੇ ਆ, ਸੱਤਰ ਲਾ ਦੇਣੇ ਆ।
ਸੱਤਰ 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 ਵੀਰੇ।
ਅੱਜ ਪਹਿਲਾ ਦਿਨ ਹੀ ਆ, ਕਹਿੰਦੇ ਵੀਹ ਪੈਕਟ ਤਾਂ ਸੇਵਾਦਾਰਾਂ ਦੇ ਹੀ ਹੁੰਦੇ ਆ ਤੇ ਬਾਕੀ ਦੂਜੇ ਪਿੰਡ ਵਾਲਿਆਂ ਦਾ ਤਾਂ ਨਾ ਹੀ ਹੁੰਦਾ।
ਪੰਜ ਪੰਜ ਖਾ ਕੇ ਇਕੱਲੀ ਪੰਜ ਤਾਂ ਨਹੀਂ ਖਾਦੇ ਆ।
ਪੰਜ ਪੰਜ ਦਾ ਖਾਈ ਬੈਠਾ, ਕਰੀਮ ਨਾਲ ਬਣਾਉਂਦੇ ਬਣਾਉਂਦੇ ਚੈੱਕ ਕਰਦੇ ਕਰਦੇ ਕਰੀਮ ਖਾ ਗਿਆ ਪੰਜ ਤਾਂ।
ਇਹ ਸ਼ਿਫਟ ਇੱਕ ਲਾਈ ਇਹਦੇ ਨੇ, ਸ਼ਿਫਟ ਇੱਕ ਲਾਈ ਇਹਨੇ। ਇਹ ਪਤਾ ਨੀ ਕਿੰਨੀ ਸ਼ਿਫਟਾਂ ਲਾਊ ਇਹਦੇ।
ਇਹ ਤਾਂ ਦੋ ਹੋਰ ਲੱਗਣੀਆਂ।
ਬਾ
ਇਹ ਬਾ ਇਹ ਬਾਹਰ ਸੇਵਾਦਾਰ ਬੜੀ ਕਿਹੜੇ ਕਿਹੜੇ ਖਾਂਦੇ ਆ ਇਹਦੇ। ਆਏ ਹਾਏ,
ਆ ਵੀ ਆ ਗਿਆ, ਕਹਿੰਦੇ ਚਾਚਾ ਸਾਡਾ।
ਕਿਹੜੇ ਕਿਹੜੇ ਬੈਠੇ ਉਹ ਤਵੀ ਵਾਲਿਓ, ਉਹਨਾਂ ਦੇ
ਉਹ ਤਵੀ ਵਾਲਿਓ, ਉਹ ਹੁਣੀ ਬੋਲਦੇ ਆ, ਡਟੇ ਬੈਠੇ।
ਉਹ ਮੁੰਡੇ
ਰੈਟ ਰੈਟ
ਮੁੰਡੇ।
ਕਰ ਦੇ
ਰੈਡ
ਡਾਕਟਰ ਕਿਵੇਂ ਆ?
ਰੈਡ ਕਿਲਰ
ਆ ਘੱਟ ਖਾ ਲਾ, ਵੀਹ ਬ੍ਰੈਡ ਖਾ ਕੇ
ਘੱਟ ਖਾ ਲਾ ਹੁਣ, ਇੱਥੇ ਵੇਟਰ ਤਾਂ ਵੀ ਤੇ ਹੁਣ।
ਤਵੀ ਤੇ ਬੈਠੇ ਨੂੰ ਬਾਹਰ
ਕਿੰਨੇ ਖਾਦੇ? ਝੂਠ ਨਾ ਬੋਲੀ, ਝੂਠ ਨਾ ਬੋਲੀ, ਕਿੰਨੇ ਖਾਦੇ ਆ? ਤੇਰਾਂ ਸੱਤ ਕਹਿੰਦਾ।
ਸੱਤ ਭੈਣ ਤੇਰਾਂ ਚੌਦਾਂ
ਆ ਦੇ ਆ ਦੇ ਇੱਧਰ ਵੀ ਛੱਡ ਕੇ ਗਿਆ ਬਾਅਦ ਚ ਇਹਨੇ ਜਦੋਂ ਸਮਾਪਤੀ ਬਾਅਦ ਚ ਆ ਵੀ ਨਹੀਂ ਛੱਡਣਾ, ਸਮਾਪਤੀ ਬਾਅਦ ਚ ਇਹਨੂੰ ਵੀ ਭਰ ਕੇ ਖਾਓ, ਜਦੋਂ ਆ ਸਾਰੇ ਮੁੱਕ ਗਏ ਨਾ ਇਹ ਖਾਊਗਾ ਹੁਣ।
ਗਾਲਾ ਗੱਪ ਮਾਰਦਾ। ਹਾਂ, ਇਧਰ ਟਾਂਗ ਜੀ ਨਾਲ ਕੇ ਵੀ ਇਹ ਆ ਗਈ, ਆ ਗਈ।
ਕਿਉਂ ਇਹਦਾ ਕੈਚਰ ਤੱਕ ਚੱਕ ਲਓ ਮੱਲੋ।
ਦੇਖੀ ਬਹੁਤ ਆ।
ਇਹ ਹੁਣ ਇੱਕ ਇੱਕ ਉੱਤੇ ਲਾ ਦੋ ਇਹਨਾਂ ਦੇ ਕਰੀਮ ਕਰੂਮ ਸਭ ਕੁਝ ਫੁੱਲ ਆਪਣੇ ਕੋਲੇ। ਹੋਰ ਬਣਾਓ, ਐ ਨਾ ਕਹੋ ਬ੍ਰੈਡ ਪਾੜ ਜੂ, ਐ ਨਹੀਂ ਲੱਡੂ। ਆ ਲਫਾਫਾ ਪਾੜਨ ਦਾ ਤਰੀਕਾ ਹੀ ਹੋਰ ਆ ਤੇਰਾ, ਭੈਣਾ ਦਾ ਆਪਰੇਸ਼ਨ ਕਰਨਾ ਆਪਾਂ।
ਚੱਲ ਚੀਰੇ ਮਾਰਨ ਲੱਗਾ ਵਾ। ਪੈਕਟ ਖੋਲ੍ਹਣ ਲੱਗਾ ਕਰੀਮ ਦਾ ਮੈਂ ਕਿਹਾ ਇੱਕ ਹੋਰ ਆ। ਤੇ ਬਾਕੀ ਲਗਭਗ ਬ੍ਰੈਡ ਰਹਿ ਗਏ ਆਪਣੇ ਪੈਂਤੀ ਕੁ ਬ੍ਰੈਡ ਰਹਿ ਗਏ ਹੋ ਗਏ, ਉਹ ਬਣੀ ਜਾਂਦੇ ਆ ਬਾਕੀ।
ਬਾਹਰ ਵੀ ਫਿਰ ਆਇਆ ਨਾ ਸੰਗਤ ਦੇ ਹਿਸਾਬ ਨਾਲ
ਹੂੰ ਬਾਕੀ ਤਾਂ ਮੈਂ ਦੱਸੂਗਾ ਕੀ ਕੀ ਸਮਾਨ ਪੈਂਦਾ, ਪਹਿਲਾਂ ਦੱਸਤਾ ਹੀ ਆ।
ਵਾਹ ਦੇ ਸਾਹਮਣੇ ਹੀ ਪਾ ਕੇ ਦਿਖਾਉਣੇ
ਹੂੰ
ਆਪਣੀ ਚੱਲ
ਕੱਢ ਦਿਆ ਕਰ ਨੂੰ ਲਿਆ ਕਰ। ਦੱਸਣ ਲੱਗਿਆ ਲਗਭਗ ਆ ਚਮਚਾ ਕ ਮਿਰਚਾਂ ਦਾ ਪੈਂਦਾ ਵਾ।
ਉਹਨਾਂ ਤੂੰ ਕਦੇ ਲਵੇਟਦਾ ਹੀ ਨਹੀਂ।
ਅੱਬਾ ਲੜ ਲਏਗਾ ਚਾਚਾ।
ਬਹੁਤ ਅਮੀਨ ਕੁ
ਪਰ ਰਾਤ ਖਾਂਦਾ ਨਾ ਤੇਰੇ ਉਹ ਦੱਸ ਤੂੰ ਕੀ ਕਰਾਉਣਾ ਇੱਥੇ।
ਬਹੁਤ ਲੱਗਦਾ।
ਹੋਰ ਪਾ ਦਈਏ ਯਾਰ, ਪਾ ਦੇ ਪਾ ਦੇ ਬਾਏ।
ਜੋ ਲੜ ਤਾਂ ਆਪਣਾ ਕੀ ਨਹੀਂ ਦੇਖਣਾ,
ਲੜ ਕਿਹਨੇ ਦੇਖਣਾ?
ਤੇ ਆਪਣਾ ਚਾਟ ਮਸਾਲਾ ਖੁੱਲ੍ਹਾ ਕਿੱਥੇ ਆ?
ਆ ਚਾਟ ਮਸਾਲਾ ਭਾਈ ਆਪਣਾ।
ਟੈੜੇ ਆ ਬੰਦੀ ਬਸ।
ਬਹੁਤ ਆ।
ਖਿਸਕ ਗਿਆ ਚਾਚਾ।
ਹਾਂ, ਉਹ ਦੂਜਾ ਪਾਊਡਰ ਵੀ ਕੱਢ ਦੇ
ਖਸਕ ਜਾਣ ਦੇ।
ਜੀਰਾ ਪਾਊਡਰ,
ਜੀਰਾ ਜਿਹਾ ਆ ਦੇ ਇਹਦੇ ਵਿੱਚ ਹੀ।
ਇਹ ਕਿਹਨੇ ਦਿੱਤਾ ਸੀ ਤੈਨੂੰ ਤੋਪਾ?
ਇਹ ਮੈਨੂੰ ਉਹ ਵੀਰੂ ਦੇ ਕੇ ਗਿਆ ਸੀ
ਕਿਹਨੇ ਦਿੱਤਾ ਸਰੋਪਾ?
ਦੰਨੂਗਾ।
ਅਸਲ ਬਸ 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 ਬਸ।
ਉਹਦੇ ਕੋਲ ਉਹ ਕਹਿੰਦਾ ਵਾਧੂ ਪਿਆ, ਕਹਿੰਦਾ ਪਰਨਾ ਤੂੰ
ਅੱਛਾ, ਉਹ ਬਣਾਇਆ ਸੀ ਹਨਾ ਉਹ ਪੰਜ
ਨੂਨ ਕਿੱਥੇ ਆ?
ਉਹ ਪੱਗ ਲੈ ਕੇ ਗਈ ਯਾਰ ਪਾਪੇ ਦੀ,
ਕਿਲੋ।
ਨੂਨ ਤਾਂ ਭੁੱਲ ਹੀ ਗਈ ਸੀ।
ਨਾਲ ਉਹ ਆ ਫੜਾ ਗਿਆ।
ਠੀਕ ਆ ਜੀ।
ਲੱਗੀ ਸਮਝ
ਬਸ ਨੂਣ ਬਹੁਤ ਆ ਯਾਰ
ਬਸ ਬਸ ਹੋ ਗਈ ਬਈ।
ਨੂਨ ਬਹੁਤ ਆ ਤੇ
ਵਿੱਚ।
ਟਾਈਟ ਕਰ।
ਇੰਨਾ ਕੁ ਸਮਾਨ ਪੈਂਦਾ ਗਾ, ਬਾਕੀ ਤੁਹਾਨੂੰ ਦੱਸ ਹੀ ਦਿੱਤਾ ਬਲੌਗ 'ਚ।
ਹੋਰ ਪਾ।
ਸੇਵਾਦਾਰ ਬ੍ਰੈਡ ਤਲੀ ਜਾਂਦੇ ਤਵੀ ਤੇ ਚਾਹ ਬਣਾ ਲਈ ਇੱਧਰ। ਕਿਉਂ ਸੇਵਾਦਾਰ?
ਲੱਡੂ ਸੇਵਾਦਾਰ ਦੇ ਰਹੇ ਆ ਅੱਧਿਆਂ ਨੂੰ ਯਾਰ ਮਿਰਚ ਬਾਗੀ ਬਾਈ।
ਬਸ ਜੀ। ਸੈਂਡਵਿਚ ਕਿਵੇਂ ਲੱਗਿਆ ਹੁਣ? ਵਧੀਆ ਲੱਗਿਆ ਜੀ? ਪੂਰਾ ਵਧੀਆ, ਇੱਕ ਨੰਬਰ।
ਕੀ ਕਹਿੰਦਾ ਬਾਈ ਆਪਣਾ ਜੋਧ ਆਏ ਕਰਾਂਗੇ।
ਟੇਸਟ ਕੀ ਹੈ ਜੀ?
ਮੈਂ ਨਹੀਂ ਪਾਈ ਉਹ ਨਹੀਂ, ਮਿਰਚ ਵਾਲਾ ਤਾਂ ਦਿੱਤਾ ਹੀ ਨਹੀਂ ਉਹ ਸਾਰੇ ਉਹ।
ਉਹ ਮਿਰਚ ਪਾਤੀ ਲੱਡੂ ਏ।
ਮੈਂ ਤਾਂ ਖਾਧਾ, ਅੱਖਾਂ 'ਚੋਂ ਪਾਣੀ ਵੀ ਨਹੀਂ ਆਇਆ, ਕਹਿੰਦੇ ਇਹਨੇ ਖਾਧਾ ਹੀ ਨਹੀਂ, ਸੜਤਾ ਇਹਨੇ ਤਾਂ ਪਹਿਲਾਂ ਹੀ।
ਹਾਂ ਜੋ ਮਿਰਚ ਪਾਤੀ ਓਏ। ਆ ਮਾੜੀ ਜਿਹੀ ਫੋਨ ਗਿਆ ਫਿਰ ਆਪਣੇ।
ਮੈਂ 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 ਇਹਨੂੰ ਕਹਿੰਦਾ ਮੈਨੂੰ ਰਾੜ ਦੇ ਜਾਵਾਂ।
ਉਧਰ ਹੋ ਚਲੋ।
ਤੇ ਉਧਰ ਮੈਟ ਵਿਛਾ ਕੇ ਆਉਣਾ, ਬਾਕੀ ਚੱਲਦੇ ਹੁਣ ਉਧਰ ਲੰਗਰ ਹਾਲ ਚ। ਸਾਈਡ ਤੇ ਸਾਈਡ ਤੇ ਜੀ ਵਿਛਾ ਦੋ ਮੈਟ ਹੁਣ।
ਐ ਨੀ ਓਏ, ਉਮੇ ਉਮੇ ਸੈੱਟ ਇਕੱਠਾ ਹੀ। ਹੂੰ ਐ ਨਹੀਂ, ਐ ਮੋੜ ਦੇ, ਮੈਂ ਮੋੜ ਪਾ ਦੇ।
ਤੇ ਇੱਕ ਮਿੰਟ ਰਹਿ ਗਿਆ, ਬਾਕੀ ਵਿਛਾਉਂਦੇ ਆ ਹੁਣ।
ਕਿੰਨੇ ਵਜੇ ਦੇ ਆਏ ਹੋਏ ਹੋ ਜੀ?
ਚਾਰ ਵਜੇ ਸਵੇਰੇ ਡੇਲੀ। ਦੇਖੀ ਹੁਣ ਦੇਖੋ ਟੈਲੈਂਟ, ਮੁੰਡੇ ਟੈਲੈਂਟ ਦੇਖਿਓ। ਆਹ ਫੜ ਕੇ ਉਹ ਫੜ ਨਾ ਪੁੱਠਾ ਇੱਧਰ ਰੱਖ, ਅੱਛਾ ਆਏ ਮਾਰ, ਆਏ ਫੜ ਕੇ ਰੱਖ ਲਓ, ਹਾਂ ਆਏ ਚੱਲ ਕੇ ਚੱਲ ਲੱਗ ਗਿਆ ਨਹੀਂ। ਆ ਜਾ ਤੇ ਪਹਿਲਾਂ ਨਿੱਦੇ ਵਜਾ ਲਓ ਤੁਸੀਂ। ਤੇ ਮੈਟ ਵਿਛਾਤੇ ਹੁਣ ਇੱਥੇ, ਚਲੋ ਚੱਲੀਏ। ਤੇ ਬਾਕੀ ਉੱਧਰ ਵਿਛਾਉਣਾ ਪਰਲੇ ਪਾਸੇ।
ਸੈੱਟ ਤੀ ਨਹੀਂ ਉਹ
ਉਹ ਕਲੋਲ ਹੋ ਗਈ ਮੇਰੇ, ਟੱਬ ਰੁੜ ਕੇ ਟੱਬੇ ਚ ਰੁੜ ਕੇ ਟੱਬ ਯਾਰ। ਇਹਦਾ ਕੂੜ ਸੇ ਸਿੱਟਣਾ ਸੀ ਗੁਰਦਾਰੇ ਦਾ ਇਕੱਠਾ।
Hardish
ਸਾਡੀ ਟੱਪੇ ਹੁਣ ਤਾਂ ਕੱਢਣਾ
Hardish ਨੇ ਸੈੱਟ ਤੀ ਬੰਦੇ ਦਾ ਹੁਣ ਕੀ ਕਰੀਏ?
ਇਹ ਤਾਂ ਜਾਂ ਢੋਲ ਦੇਣਾ
ਅਹ
ਅਲਾ ਕਲੋਲ ਹੀ ਹੋ ਗਈ ਬਾਲੀ ਵੱਡੀ ਆ, ਇੱਥੋਂ ਰੱਖਿਆ ਜੀ।
ਗੱਲ ਵੀ ਲੋੜ ਤਾਂ ਹੋ ਗਈ ਤੇ ਹੁਣ ਕੱਢਣਾ ਵੀ ਆ, ਲੈ ਕੇ ਆ।
ਇਹ ਲੈ ਕੇ ਆ ਉਥੋਂ ਆ, ਇੱਥੇ ਐ ਨਹੀਂ
ਹੱਥ ਫੜੋ ਮੇਰਾ।
ਚੁੱਪੀ ਮਾਰ, ਹੱਥ ਉੱਤ ਨਹੀਂ ਆਹੋ ਇਹ ਹੱਥ ਮਾਰ।
ਸ਼ੰਨੀ ਦੇ ਵੀ ਤੇਰੀਆਂ ਯੈਣੀਆਂ ਲੈ ਲੈਣਗੇ, ਲੈ ਲੈਣਗੇ ਐ ਪਤਾ
ਲੈ ਤੇਰਾ ਬਲੌਗ ਬਣਾਉਣਾ ਜਦ
ਓਏ ਓਏ ਮੇਰਾ ਉਹ ਪੈਂਦੇ ਯਾਰ, ਮੇਰਾ ਹੱਥ ਮਾਰ ਲੈ, ਟੋਚਨ ਪਾ ਲੈ ਚਾਰ।
ਕੱਢ ਇਹਨੂੰ ਜਾ ਕੇ। ਸਾਥ ਉਥ ਨਹੀਂ ਲੈ ਕੇ ਆ ਜਾ ਕੇ।
ਓਏ ਪਹਿਲਾਂ ਪਾਣੀ ਯਾਰ ਇਹ ਪਾਣੀ ਤਾਂ ਫਿਰ ਤੈਨੂੰ ਪਹਿਲਾਂ ਪਹਿਲਾਂ ਨਹੀਂ ਸੀ ਪਤਾ।
ਪਾਣੀ ਪੂਣੀ ਨਹੀਂ, ਅੰਦਰ ਚੱਲ, ਪਾਣੀ ਭਾਲਦਾ ਇੱਥੇ।
ਉਹ ਡੰਡਾ ਲਿਆ ਤੋੜ ਕੇ, ਡੰਡਾ ਲਿਆ।
ਚੱਲ ਚੱਲ ਚੱਲ, ਨਾਟ ਗਿਆਰਾਂ
ਹੈ ਨਹੀਂ ਡੰਡਾ ਵੀਰੇ।
ਓਏ ਉਹ ਆਉਂਦਾ ਓਏ ਰੈਡ ਤੂੰ ਆਓ, ਤੂੰ ਵਿੱਚ ਬਾਲ।
ਨਾਟ ਗਿਆਰਾਂ, ਇਹਨੂੰ ਬਾੜ ਮੈਂ ਤਾਂ।
ਇਹ ਭਾਵੇਂ ਡੱਗ ਵੀ ਕੋਈ ਚੱਕਰ ਤਾਂ ਨਹੀਂ।
ਖਿੱਚ ਲਾ, ਬਣਾਈ ਬਣਾ ਕਹਿੰਦਾ ਖਿੱਚ ਲਾ।
ਉਹ ਰੁਕ ਜਾ, ਲੋਰ ਦੀ ਚਾੜਨੀ ਸਾਰੀ ਭੈਣ ਆਪਣੀ। ਇੱਕ ਦਾ ਪਟਾਕਾ ਹੀ ਮਿੱਧਿਆ ਹੋਏ ਓਏ, ਡ- ਡੰਡਾ ਲੈ ਕੇ ਡੰਡੇ ਜੋ ਪਾਲਾ ਪੱਤੀ ਜੋ ਥੱਲੇ
ਆ ਮੈਨੂੰ ਫੜ ਲਾ ਭਾਈ।
ਆਪ ਦਾ ਕਾ ਆ ਕਾ ਡੰਡਾ ਲਿਆ, ਲੱਭ ਲਿਆ ਉਹ ਡੰਡਾ ਤੋੜ ਯਾਰ।
ਔਰ ਤੋੜ ਲੈਣੇ
ਡੰਡਾ ਲੈ ਗਿਆ ਡਾਇਰੈਕਟ ਤੂੰ ਬਚ ਹੋ
ਰੌਲਾ ਕਲੋਲੀ ਇਹਦਾ ਕਲੋਲ ਹੋ ਗਈ।
ਮੂਰੇ ਮਾਰੇ ਨਹੀਂ, ਆਪਾਂ ਨਹੀਂ ਜਾਂਦੇ।
ਹੂੰ ਮਾ ਮੂੰਹ ਵੀ ਕੁੱਟ।
ਓ ਯਾਰ ਮੂੰਹ ਫਰਾ ਇਹਨੂੰ।
ਚੱਲ ਰਾਜੂ ਨੂੰ ਕਹ ਵੀ ਆ ਜਾ ਕਰ ਰਾਜੂ ਕੋਲ ਆਪਣੇ ਵੀ ਹੁਣ ਨਾ ਆਪਣੇ ਵੀ ਹੁਣ
ਹਥਿਆਰ ਕੱਢਿਆ ਹੁਣ
ਓਏ ਆ ਫੜੀਓ ਬਾਂਹ।
ਉਹ ਫੜੀ ਯਾਰ।
ਫੜ ਇਧਰ ਮੈਂ ਫੜਦਾ ਰੈਟ
ਇਹੋ ਜਿਹੇ ਸੇਵਾਦਾਰ ਬਿਨਾ ਹੁਣ ਤੋਂ ਤੂੰ ਕੀ ਕਹਿਣਾ ਚਾਹੁੰਦਾ?
ਅੱਗੇ ਵਗ ਜਾ ਤਾਂ ਤੇਰਾ ਪਿੱਛੇ ਹੋ ਕੇ ਚੱਕ ਲਿਆ ਚੱਕਿਆ ਜਾਣ ਦੇ।
ਖੜ ਜਾ
ਕਰ ਦੇ।
ਇਹ ਸਕੀਮ ਪੁੱਤ ਮੇਰੀ ਆ ਇਹ ਵੀ ਡੰਡਾ ਪਾਓ
ਸਕੀਮੀ ਆ।
ਨਾ ਜਾ, ਤੈਨੂੰ ਲਗਾਉੜੇ ਹੁਣ ਦਾ ਡੰਡਾ
ਉਹ ਰੁੜ ਗਿਆ।
ਫੇਰ ਮੁੜ ਗਿਆ।
ਕੀ ਦਾ ਮੇਰੇ ਡੰਡਾ ਪਾਓ। ਤੁਹਾਨੂੰ ਮੈਂ ਰਾਸਤਾ ਦੇਦਾ ਚੱਕਣਾ ਚੱਕਣਾ ਨਾ ਚੱਕਣਾ ਹੁੰਦੀ ਉਹ ਜ਼ਿੰਮੇਵਾਰੀ ਮੇਰੀ। ਤੁਹਾਨੂੰ ਰਾਸਤਾ ਦਿੱਤਾ ਇੱਕ ਕਲੀਅਰ ਕੱਟ ਹੋਵੇ। ਮੈਂ ਤਾਂ ਧੱਕਾ ਜਿਹਾ ਠੋਕ
ਚੁੱਪ ਕਰ।
ਚੱਕ ਲੈ ਰਾਦਾ ਜਵਾ ਕੋਲੋਂ।
ਚੁੱਪ ਹੌਲੀ ਪਈ
ਓਏ ਤੂੰ ਹੱਥੀ ਪਾਲਾ ਭਾਣ
ਜਾਂਦਾ ਨਹੀਂ, ਹੱਥ ਪੈਂਦਾ ਹੀ ਨਹੀਂ।
ਓਏ ਰੌਲਾ ਕਿਉਂ ਪਾਉਣਾਗਾ?
ਕਿੱਥੇ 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 ਕਿੱਥੇ
ਉਹ ਭਾਈ ਤੰਮੀ ਆ ਨਾ, ਤੰਮੀ ਗੱਡੀ ਰਹਿ ਗਈ, ਗੱਡੀ ਰਹਿ ਗਈ।
ਹੈ ਕੀ ਬਹਿ ਗਈ?
ਖੱਚ ਚੱਲ
ਕੀ ਗੱਡੀ ਬਹਿ ਗਈ?
ਇੱਥੇ ਕੰਮ
ਲੈ ਵੀ ਕੱਢ ਲਿਆਂਦਾ ਮੁੰਡੇ ਨੇ।
ਕੱਢ ਲੈ।
Mission successful,
ਉਹਨੇ ਨਾਲ ਹੁਣ ਆ ਦਈ ਮੈਨੂੰ ਮਾੜਾ ਹੋਰ ਨਾਲ
mission successful.
ਤੰਮੀ ਕੀ ਕਹਿਣਾ ਗਾ?
ਆ ਬਲੌਗ
ਜਾਈ ਬੜਾ ਕੋਲ ਕੋਲ ਜਾ।
ਆ ਜਦੋਂ ਇਹੋ ਜਿਹੇ ਨਾਲ ਹੋਣ ਫੇਰ ਤਾਂ ਕੰਮ ਹੋ। ਇਹਨਾਂ ਨੂੰ ਬਲੌਗ ਚ ਲਿਆ।
ਉਧਰ
ਆ ਡਾਡਾ ਹੱਥ ਵਾ
ਉਧਰ ਸਾਡਾ ਟੱਬ ਡਿੱਗ ਪਏ, ਲੜੀ ਜਾਂਦੇ ਆ।
ਉਰੇ ਲਿਆ, ਬਾਹਰੇ ਬਾਹਰੇ ਚੱਕਾਂਗੇ।
ਇੱਕ ਸਾਡੇ ਆਏ ਸੇਵਾਦਾਰ ਹੱਥ ਲਾ ਕੇ ਰਾਜੀ ਨਹੀਂ ਸਾਡੇ ਕਰਦਾ ਰਿਹਾ। ਗੇਟ ਖੋਲੀ, ਗੇਟ ਨਾਲ ਆਇਓ। ਕੰਮ ਬੋਲੇ ਸੇਵਾਦਾਰ ਸਾਈਡ ਤੇ ਗਗਨ ਵੜੇਗਾ ਗਗਨ। ਸਮ ਸਪੈਸ਼ਲ, ਸਮ ਸਪੈਸ਼ਲ ਆਟ ਓਕੇ। ਇੱਕ ਹਾਂ ਆ ਦੋ ਸਪੈਸ਼ਲ ਬਣਾਇਓ। ਹਾਂ ਸਪੈਸ਼ਲ ਬਣਾਈ ਮੈਂ ਮਾੜੇਗਾ।
Special edition.
ਦਿਨ ਦਿਨ ਬ੍ਰੈਡ ਦੇ ਗਰਮ ਕਰਕੇ ਇੱਕ ਉੱਧਰ ਜਾਣਾ। ਸੈਂਪਲ ਸੈਂਪਲ ਸਪੈਸ਼ਲ ਨਹੀਂ, ਸੈਂਪਲ ਦੇਣਾਗਾ।
ਓਏ ਵਿੱਚ ਨਾ ਰਲਾ ਦਿਓ, ਉਹ ਵਿੱਚ ਨਾ ਰਲਾ ਦਿਓ।
ਨਹੀਂ ਨਹੀਂ ਉਹ ਦੱਸਣਾ ਥੋੜੀ ਐ। ਖੁੱਲਾ ਕਹਿੰਦਾ ਦੇਸੀ ਘਿਓ ਹੀ ਪਾਉਂਦੇ ਮੁੰਡਾ।
ਹੌਲੀ ਹੌਲੀ
ਆਹ ਦੇਸੀ ਘਿਓ ਵਾਲੇ ਆ, ਕੋਈ ਬਟਰ ਬਟਰ ਨਹੀਂ ਹੈ, ਕੋਈ ਬਟਰ ਨਹੀਂ। ਵੀਰੇ ਉੱਠ ਖੜੋ ਯਾਰ। ਇੱਕ ਹੋਰ ਲੈ ਕੇ ਮੈਂ ਮਿਰਚ ਮੈਂ ਹੁਣ ਹੈ ਨਹੀਂ ਗਿਆ।
ਯੰਗ ਕੀ ਕਹਿੰਦੇ ਆ ਤੈਨੂੰ? ਕੀ ਕਹਿੰਦੇ ਆ?
ਅੱਜ ਆਦਾ ਕਹਿ ਤਾਂ ਬੜੇ ਨੇ ਬੜੇ ਨੇ ਉਹ ਕਦੇ
ਹੈਂ? ਹਾਂ, ਕੀ ਕਹਿੰਦੇ? ਟਾਲੀ ਟਾਲੀ ਐ ਤਮਿਸ਼
ਆ ਸਾਡਾ ਜੀ ਮੋਦਬਾਰ ਬੰਦਾ ਯਾਗਾ, ਇਹ ਬੰਦਾ ਬਹੁਤ ਸੇਵਾ ਕਰਦਾ।
ਉਹ ਜਾ ਕੇ ਤੈਨੂੰ ਉਹ ਕਹਿੰਦੇ ਆ, ਉਹ ਕੀ ਕਹਿੰਦਾ ਗਾ?
ਸਾਰਾ ਬਈ ਇਹ ਸਾਰਾ ਕੰਮ ਕੰਮ ਨਿਬੇੜ ਕੇ ਜਾਂਦਾ, ਝਾੜੂ ਲਾ ਕੇ ਜਾਂਦਾ, ਸਾਰੀ ਸਫਾਈ ਸਫਾਈ ਕਰਕੇ ਜਾਂਦਾ।
ਸਾਰਾ ਬਈ ਕੁਛ ਨਹੀਂ ਲੈ ਕੇ ਜਾਂਦਾ, ਪਰ ਸਾਰਾ ਝਾੜੂ ਉਧਰ ਲਬੇੜ ਕੇ ਇੱਥੇ ਸਾਰਾ ਪਾ ਕੇ ਆਪਾਂ ਉੱਥੇ ਜਿਹੜਾ ਡੋਲ ਕੇ ਆਏ ਪੂਰਾ।
ਇਹ ਸਾਰੀਆਂ ਜੱਗ ਦੀ ਕੁਰਬਾਨੀ ਆ।
ਜਾ ਕੇ ਤੈਨੂੰ ਕਲੰਗੜੀ ਟਾਲੀ ਹੈ, ਕਿਵੇਂ ਕਹਿੰਦਾ ਹੁੰਦਾ ਹੈ?
ਆ ਦੇ
ਲਾ ਦੂ ਲਾ ਦੂ ਲਾ ਦੂ ਕੈਂਚੀ ਜਾ ਕੇ
ਆ ਇਹ ਕਹਿੰਦਾ ਅਲਾ ਏ ਅਲਾਦੀਨ।
ਉਹਦੇ ਤੇ ਕਰੀ ਕਰੀ ਕੈਮਰਾ, ਕਰੀ ਕੈਮਰਾ।
ਮੈਂ ਤੈਨੂੰ ਕੀ ਕਿਹਾ?
ਤਾਂ ਪਤਾ ਤਾਂ ਮੱਝ ਹੀ ਕਹਿੰਦੇ ਸੀ ਤੁਸੀਂ।
ਕਿਹੜਾ ਮੱਝ ਕਹਿੰਦਾ? ਆ ਕਹਿੰਦਾ ਜੀ।
ਉਹ ਮੈਂ ਮੁੜ ਗਿਆ, ਮੈਂ ਨਹੀਂ ਕਹਿਣਾ। ਹਾਂ
ਕੈਮਰਾ ਕਰ।
ਜਾ ਭੱਜ ਜਾ ਹੁਣੀ ਜਾ। ਕੀ ਕਹੇਂਗੇ ਜਾ ਕੇ?
ਉਹ ਕਿਉਂ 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 ਆਇਆ ਜਾ
ਕੀ ਕਹਿੰਦਾ?
ਆ ਬਸ ਬਸ
ਜੱਗ ਆਇਆ।
ਬਈ, ਉਹ ਖੜ ਜਾ, ਬਰਾਬਰ ਇਕੱਠੇ ਕਰਾਂਗੇ ਤੰਮੀ, ਬਰਾਬਰ ਇਕੱਠੇ ਕਰਾਂਗੇ, ਖੜ ਜਾ ਤੰਮੀ। ਉਹ ਤੇਰਾ ਜੋਤ, ਤੇਰੇ ਨਾਲ ਲਾਉਣਾ ਤੰਮੀ ਦਾ ਮੈਚ ਤੇ ਤੇਰੇ ਨਾਲ ਤੰਮੀ ਦਾ ਮੈਚ ਲਾਉਣਾ, ਠੀਕ ਹੈ? ਮਨਜ਼ੂਰ ਆ ਤੰਮੀ? ਮਨਜ਼ੂਰ ਆ ਬਈ?
ਚਲੋ ਮੈਂ
ਚੱਲ ਕਰ ਦੇ ਸ਼ੁਰੂ ਤੂੰ, ਚੱਲ ਓਏ ਬਾਈ ਤੰਮੀ ਖੋਲ ਵੀਰੇ।
ਆ ਦੇਖ ਲੈ, ਇੰਨਾ ਕੁ ਤਾਂ ਇੰਨਾ ਕੁ ਤਾਂ ਉਹ ਵੀ ਕਰ ਲੈਣਾ। ਦੇਖ ਲਾ, ਹੋ ਗਿਆ ਇੰਨਾ ਤਾਂ।
ਹੋ- ਚੱਲ ਸ਼ੁਰੂ ਸ਼ੁਰੂ ਆ ਤੂੰ ਤੂੰ ਨਹੀਂ ਓਏ।
ਉਹ ਕਿੱਥੇ ਰੀਸਾਂ ਤੋਂ ਦੂਣੀ ਆਪਣੀ।
ਉਹ ਦੇਖੀ, ਉਹ ਦੇਖੀ, ਦੇਖੀ ਦੇਖੀ ਦੇਖੀ, ਮੈਂ
ਚੱਲ ਆ ਦੇਖ ਲੈ ਕਿਹਦਾ ਕੋਲ ਆ। ਹੋਰ ਨੂੰ ਆ ਦੇਖ ਇੱਧਰ ਕਰ ਕੇ ਇਕੱਠਾ ਕਰ ਇੱਕ ਨੂੰ ਹੋਰ ਨੂੰ ਵੀ ਲਾ ਲਿਆ ਜੱਫਾ ਇੱਧਰ।
ਗਾਹੀ ਪਾ ਲਾ ਮੈਂ
ਹਰਦੀ ਹੁਣ ਤੂੰ ਲੱਗ ਬਈ, ਤੂੰ ਖੜ ਜੀ ਓਏ, ਤੂੰ ਲੱਗ ਯਾਰ ਹੁਣ।
ਮੈਂ ਲੱਗਾ ਖੜਾ ਤੂੰ ਮੇਰੇ ਨਾਲ ਲਾ ਦਾ।
ਮੋੜ ਵੀ ਪੈ ਗਿਆ ਮੈਨੂੰ ਹਨਾ। ਤੇਰੇ ਕਿੱਦਾਂ ਮੋੜ ਹੀ ਨਹੀਂ ਪੂਰੇ ਮੋੜ ਐਂ ਬਹੁਤ ਮੋੜ।
ਆ ਤੇ ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ। ਇੱਥੇ ਇੰਨਾ ਕੀ ਹੈ, ਚੱਲ ਯਾਰ, ਇੰਨਾ ਕੀ ਆ।
ਇੰਨਾ ਕੁ ਨੂੰ ਮੇਰੇ ਵਾਲਾ ਵਾਧਾ।
ਉਹਨਾਂ ਨੇ ਇਕੱਠਾ ਵੀ ਨਾ ਕੀਤਾ ਹੀ।
ਚੱਲ
ਇੱਕੋ ਜਿਹਾ ਚਲੋ।
ਉਹ ਜਾ ਕੇ ਖੜਾ
ਇਕੱਠੇ ਹੀ ਮਤਲਬ ਵੱਧ ਕੀਤਾ।
ਹੋ ਗਿਆ ਨਾ।
ਆ ਚੱਕ ਕਰਤਾ ਵੀ ਆ ਮੁੰਡਾ ਕਹਿੰਦੇ।
ਮੇਰਾ ਹੈ ਪੁੱਠਾ ਸੀ, ਐ ਥੋੜੀ ਮੇਰਾ ਤਾਂ ਐ ਆਈ ਜਾਂਦਾ। ਦੁਬਾਰੇ ਦਾ ਖੋਲ ਲੋ ਕੱਲ ਨੂੰ ਸੀ।
ਇਹਨੂੰ ਕਿਆ ਕਰ ਦੇ
ਬਸ ਮਾਫ ਕੀ ਰਿਹਾ ਸੁਣੋ।
ਜੱਗ ਬਾਈ ਕਹਿੰਦਾ ਦੇਖਣ ਕਰਦੇ ਜਮਾ ਟੀਕਲ।
ਹੁਣ ਸਾਰੇ ਸੇਵਾਦਾਰ ਬਹਿ ਗਏ ਬਸ। ਸ਼ਰਮ ਵਾਲਾ ਯਾਰ, ਮੇਰਾ ਬਲੌਗ ਮੁੱਕਣ ਵਾਲਾ, ਤੂੰ ਨਾ ਉੱਠਿਆ ਪਰ ਹੈ ਤੰਮੀ।
ਇਹਦੀ ਪੂਰੀ ਪੂਰੀ ਚ ਲਫਾਫਾ ਇਹਦੇ।
ਮੇਰਾ ਬਲੌਗ ਮੁੱਕਣ ਵਾਲਾ ਹੋ ਗਿਆ ਬਈ ਯਾਰ, ਤੂੰ ਨਹੀਂ ਉੱਠਿਆ।
ਚਾਹ
ਚਾਹ ਵਾਹਿਗੁਰੂ ਚਾਹ
ਪਾਇਆ ਬਾਬਾ ਜੀ, ਬਾਬਾ ਜੀ ਚਾਹ ਜੀ।
ਉਹਦੇ ਪੇ ਨਾ ਯਾਰ, ਕਿਸੇ ਨੇ ਪਤਾ ਅੰਮ੍ਰਿਤ ਵਾਲਾ।
ਬਸ ਜੀ।
ਆਹ ਦੇਖ ਲੈ, ਹੋਰ ਚਾਹ ਦੇਖੋ, ਬੰਦੇ ਬੈਠੇ ਅੰਮ੍ਰਿਤਧਾਰੀ।
ਕੀ ਹੋਇਆ? ਉਹ ਇੱਥੇ ਖਾਣਾ ਓਏ, ਕੁੱਟ ਕੇ ਨਹੀਂ ਮਾਰਦੀ।
ਹੋਰ ਇਹਦਾ ਬੇਅਕਲੀ ਆ। ਉੱਥੇ ਬੈਠਾ ਨਾਲੇ ਚਾਹ ਪੀ ਜਾਂਦਾ, ਨਾਲੇ ਖਾਈ ਜਾਂਦਾ।
ਉਹ ਕੋਟੀ ਖਾਧੀਆਂ ਨੇ ਫਿਰ।
ਬਣ ਦਿਮਾਗ ਹੀ ਇੰਨਾ ਕਾ।
ਖਾਲ ਇਹਦੀ ਵੱਜੇ।
ਇਹ ਬਲੌਗ ਚ ਆ ਜੇ ਕਰਾਂ।
ਆ ਗਿਆ ਵਾ।
ਹੋ ਗਿਆ ਸਮਾਪਤ ਆ ਕੰਮ।
ਸਮਾਪਤ ਮੂਵ ਤੇ ਕਿੱਥੇ ਹੋਇਆ ਜੇ? ਆ ਬੇਟਾ ਬਾਬਾ, ਬਾਬਾ ਬੇਟਾ ਕੁਰਸੀ ਤੇ।
ਉਹਨੂੰ ਕਹ ਤਵੀ ਤੇ ਹੀ ਬਹਿ ਜਾ ਫਿਰ।
ਉੱਠ ਖੜੇ ਟੀਰ ਜਾ ਕੋਠੀ ਖੜਿਆ ਜਾਣਾ।
ਦੋ ਦਿਨ ਦਾ ਸੈੱਟ ਫੇਰ ਹੀ ਪਤਾ ਲੱਗੂ।
ਤੰਮੀ ਪਾ ਕੇ ਹੀ ਮੜਾ ਕੋਲੇ।
ਜਾਨਾ ਬਾਈ ਜਾਨਾ। ਉਹ ਬਾਈ ਇਹਦੇ ਨਾਲ ਸ਼ਰਤ ਲੱਗੀ ਆ, ਕਹਿੰਦਾ ਇੱਕ ਗੇੜੇ 'ਚ ਹੀ ਲੈ ਜਾਂਦਾ ਇਹ ਗਲਾਸ, ਇੰਨਾ ਐਕਸਪੀਰੀਅੰਸ ਹੈ ਮੁੰਡੇ ਨੂੰ।
ਚੱਲ ਵਾਹ ਵੜਿਆ। ਏ ਏ ਲੋੜਾ ਭਾਜਾ।
ਐਕਸਪੀਰੀਅੰਸ ਬਹੁਤ ਆ ਯਾਰ ਬਾਈ, ਅੱਖਾਂ ਮੀਚ ਕੇ ਯਕੀਨ ਆਪਾਂ ਨੂੰ ਇਹ ਬੰਦੇ ਤੇ।
ਦੇਖੀ ਜਾਂਦਾ ਕਿ ਨਹੀਂ ਸਿਰੇ? ਕਹਿੰਦੇ ਮੁੰਡੇ ਦਾ ਐਕਸਪੀਰੀਅੰਸ ਬੋਲਦਾ ਹੈ।
ਬੱਬੂਆ ਦੇਗਾ ਵੀ ਘੁੰਮਣਾ ਦੋ ਸੌ ਗਲਾਸ ਇੱਕ ਗੇੜੇ 'ਚ ਹੀ ਲੈ ਜਾਂਦਾ ਇਹ ਚੋਬਰ, ਦੋ ਸੌ ਕਹਿੰਦੇ।
ਚੱਲ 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 ਚੱਲ।
ਮੰਨਿਆ ਪਰ ਮੰਨਿਆ ਸਰਦਾਰ ਜਗਰੂਪ ਸਿੰਘ ਉਹਨਾਂ ਦਾ ਪੋਤਾ ਏ।
ਨਾ ਜੀ ਕਹਿੰਦੇ
ਕਿਉਂ ਇਹ ਆ ਐਕਸਪੀਰੀਅੰਸ ਮੁੰਡੇ ਦਾ, ਕਿਉਂ ਦੋ ਸੌ ਗਲਾਸ ਲੈ ਕੇ ਆਇਆ?
ਵੱਧ ਹੋਊ ਦੋ ਸੌ ਤਾਂ ਪਲੱਸ ਹੋਊਗਾ।
ਦੋ ਸੌ ਤੋਂ ਪਲੱਸ ਹੀ ਹੋਊ ਬਈ, ਘੱਟ ਨਹੀਂ ਹੋਊ।
ਹੂੰ
ਕਿਉਂ ਨਹੀਂ
ਇਹ ਵੀ ਦੋ ਸੌ ਪਲੱਸ ਆਂਦਾ ਹੈਗਾ।
ਦੋ ਸੌ ਪਲੱਸ ਹੀ ਆ।
ਬੈਕਅਪ ਜਦੀ ਫੜਦਾ ਮੌਕੇ ਤੇ।
High boost turbo. ਤੇ ਹੁਣ ਜਾਲੀ ਭਾਂਡੇ ਚ ਕੈਮਰਾ ਸਾਫ਼ ਕਰ ਲਈਏ ਮਾੜਾ ਜਿਹਾ।
ਜਾ ਬਈ ਦੋ
ਧੋਣੇ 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 ਆ।
ਆ ਕੇ ਵੀਹ ਵੀਹ ਬ੍ਰੈਡਾਂ ਹੁਣ ਬੈਠੇ ਆ ਪੂਰੀ ਕਰਕੇ। ਇਹਦਾ ਬਈ ਦੋ ਸੌ ਪਲੱਸ ਹੈ ਕਿ ਢਾਈ ਸੌ ਪਲੱਸ ਜਾਣਾ, ਢਾਈ ਸੌ ਪਲੱਸ,
ਇਹ ਟਾਈ ਵਧਾਤਾ ਕੰਮ ਹੁਣ ਵੇ ਉਹ ਚੱਕ। ਇਹ ਕੋਟੀ ਜਾਣੀ ਹੁਣ।
ਢਾਈ ਸੌ ਪਲੱਸ ਆ। ਕੁੱਟ ਵਾਲਾ ਨਹੀਂ ਮੇਰੇ, ਅੱਖਾਂ ਮੀਚ ਕੇ ਯਕੀਨ ਆ ਮੈਨੂੰ ਇਹ।
ਭਾਂਡੇ ਧੋਣੇ ਆਪਾਂ ਨੇ ਬਈ।
ਸਾਰੇ ਦਿਖਾ ਦੇ ਬੜਾ ਸੇਵਾ।
ਤਮੀ ਕੀ ਭਾਈ ਚਾਹ ਪੱਤੀ ਆ ਆ ਬਾਹਰ ਹੈ।
ਇਹਦੇ 'ਚ ਪਾ ਦੇ ਵੀਰਾ ਬਣ ਕੇ ਕੱਢ ਕੇ ਸਾਰੀ ਚੰਗਾ, ਇਹ ਫਿਰ ਉਹ ਲੈ ਜਾਣਗੇ ਬਈ ਜਮਾਦਾਰ।
ਤੋ ਬਈ ਹਰਦਿਸ ਨਿਬੜ ਗਿਆ ਕੰਮ।
ਬੰਦ ਨਿਬੜਨਾ ਐਂਡ ਤੇ ਕੰਮ ਕਰ, ਭਾਂਡੇ ਧੋਤੇ ਬਸ ਅੰਦਰ ਧਰ ਦੇ ਸਵਾਦ ਸਮਾਪਤੀ ਹੋ ਗਈ ਬਸ ਹੁਣ। ਤਮੀ ਬੌਸ ਆ ਚੱਲੀਏ, ਦੁੱਧ ਪਾਈਏ।
ਆਦਰ ਕੱਲ ਨੂੰ ਮਾਝੀ ਦੀ ਸੇਵਾ ਆਪਾਂ ਨੂੰ ਬ੍ਰੈਡਾਂ ਦਾ ਸਮਾਨ ਹੱਥ ਨੇ ਲਿਆਉਣਾ ਪੈਣਾ ਬਈ, ਚਾਬੀਆਂ ਆਪਾਂ ਨੂੰ ਮਿਲ ਗਈਆਂ।
ਹਾਂਜੀ ਲੈ ਆਵਾਂਗੇ। ਬਾ ਠੀਕ ਆ। ਕੱਲ ਫਿਰ ਬ੍ਰੈਡ ਆ ਕਹਿੰਦੇ, ਉਹ ਸੈਂਡਵਿਚ ਹੀ ਆ ਕਹਿੰਦੇ।
ਕੱਲ ਫੇਰ ਫੇਰ ਮਟੀਰੀਅਲ ਨੂੰ ਥੋੜੀ ਸੇਵਾ।
ਚਲੋ ਜੀ ਦੁੱਧ ਪਾਈਏ ਹੁਣ।
ਹਾਂ ਉੱਥੇ ਮੈਂ ਫੋਨ ਲਾਉ ਫੋਨ।
ਕੀ ਹੋ ਗਿਆ? ਆਇਆ ਆਇਆ
ਓਕੇ ਜੀ,
ਕਹਿੰਦਾ ਦੁੱਧ ਪਾਇਆ ਡੈਰੀ ਕਿਤੇ ਇਕੱਠਾ ਹੋ ਗਿਆ ਨਾ, ਆਖਰੀ ਦਿਨ ਦੁੱਧ ਹੀ ਚੱਲਣਾ ਸੰਕਰਾਂਤ ਵਾਲੇ ਦਿਨ ਕਹਿੰਦੇ।
ਜੀ ਚਲਾ ਦਾਂਗੇ ਖਾਲਸਾ ਆਪਾਂ ਦੇਖੀ ਉਹ ਦੇਖੀ ਦੇਖੀ ਕਹਿੰਦੇ ਦੁੱਧ ਵਾਲੀ ਗੱਡੀ ਦਾ ਨਾ ਐਕਸੀਡੈਂਟ ਹੋ ਗਿਆ ਜੀ।
ਉਹ ਨਹੀਂ ਗੱਲ ਜਿੰਨਾ ਵਧੀਆ ਕਰੂ ਉਹ ਦੁੱਧ ਵਾਲਾ ਮਾਮਲਾ ਪਿੱਛੇ ਹੀ ਸੀ।
ਚੱਲ
ਆ ਜਾ ਕੋਈ ਕਹਿੰਦੇ ਸੁੱਧ ਦੇਣਾ ਦੁੱਧ ਦੇ ਤਰਾ ਸਿਰ ਤੇ।
ਅੱਛਾ ਅੱਗੇ ਹੋ ਗਿਆ।
ਕਿਵੇਂ ਕਿਵੇਂ
ਮੈਂ ਇੰਨੇ ਜਾਣੇ ਆ ਕੇ ਢੋਲ ਲੈ ਕੇ ਜਾਣੇ ਆ। ਕੀ ਕਹਿੰਦਾ ਮਿੱਠੂ? ਦੁੱਧ ਪਾ ਜਾਂਦੇ।
ਤੇ ਕਹਿੰਦੇ ਸਮਾਪਤੀ ਹੋ ਗਈ ਬਸ ਹੁਣ, ਬਾਕੀ ਤਮੇ ਓਕੇ ਜੀ।
ਕਰਤੀ ਸਫਾਈ ਸਾਰਾ ਓਕੇ ਠੀਕ ਹੈ।
ਤੇ ਜੀ ਵੀਰ ਭਰਾ ਬਲੌਗ ਬਲੌਗ ਦੇਖਣ ਲਈ ਬਹੁਤ ਬਹੁਤ ਧੰਨਵਾਦ। ਜੇ ਹੁਣ ਬਲੌਗ ਨੂੰ ਪਿਆਰ ਦਿੰਦੇ ਰਹੇ, ਆਪਾਂ ਡੇਲੀ ਬਲੌਗ ਪਾਇਆ ਕਰਾਂਗੇ ਮਾਘ ਦੇ ਮਹੀਨੇ ਲਈ, ਠੀਕ ਆ?
ਪਾਵਾਂਗੇ ਬਾਈ, ਪਾਵਾਂਗੇ ਸੰਗਰਾਂਦ ਵਾਲੇ ਦਿਨ ਬਾਈ ਸਿਰੇ ਦਾ ਬਲੌਗ ਹੀ ਆਊ।
ਡੇਲੀ ਬਲੌਗ। ਹੂੰ ਉਹ ਮਿਲਦੇ ਨਵੇਂ ਬਲੌਗ ਦੇ ਵਿੱਚ।